ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਅਤੇ ਤੁਸੀਂ ਦੇਖ ਰਹੇ ਹੋ Punjab diary.
ਬਠਿੰਡਾ ਸੰਸਦੀ ਹਲਕਾ ਵੱਡੇ ਘਰਾਂ ਦੇ ਦੋਸਤਾਨਾ ਮੈਚ ਦਾ ਅਖਾੜਾ ਬਣਨਾ ਹੈ। ਬਠਿੰਡਾ ਸੀਟ ਲਈ ਕਾਂਗਰਸ ਅੰਦਰ ਉਮੀਦਵਾਰਾਂ ਦੀ ਚੋਣ ਬਾਰੇ ਅੰਦਰੂਨੀ ਜੋੜ ਤੋੜ ਸਿਖਰਾਂ ਤੇ ਹੈ। ਕਾਂਗਰਸ ਹਾਈ ਕਮਾਂਡ ਵੀ ਦੋਸਤਾਨਾ ਖਿਚੜੀ ਨੂੰ ਸੰਜੀਦਗੀ ਨਾਲ ਲੈ ਰਹੀ ਹੈ। ਕਾਂਗਰਸ ਦੇ ਪ੍ਰਧਾਨ ਰਾਹੁਲ ਗਾਂਧੀ ਦਾ ਭਵਿੱਖ ਦਾਅ ਉੱਤੇ ਹੈ, ਜਿਸ ਵਜੋਂ ਦੋਸਤਾਨਾ ਮੈਚ ਖੇਡਣ ਵਾਲਿਆਂ ਤੇ ਕਰੜੀ ਨਜ਼ਰ ਰੱਖ ਰਹੇ ਨੇ। ਇੱਦਾਂ ਦੇ ਮਾਹੌਲ ਵਿੱਚ ਬਠਿੰਡਾ ਸੀਟ ਤੋਂ ਕਾਂਗਰਸੀ ਉਮੀਦਵਾਰ ਦਾ ਐਲਾਨ ਅਖੀਰ ਵਿੱਚ ਹੋਣ ਦੀ ਸੰਭਾਵਨਾ ਹੈ। ਪੰਜਾਬ ਦੇ ਲੋਕਾਂ ਦੀ ਨਜ਼ਰ ਬਠਿੰਡਾ ਤੇ ਪਟਿਆਲਾ ਸੀਟਾਂ ਤੇ ਹੈ। Shromni Akali dal ਵੱਲੋਂ ਪਟਿਆਲਾ ਸੀਟ ਤੋਂ ਉਮੀਦਵਾਰ ਦਾ ਅਗੇਤਾ ਐਲਾਨ ਸਹਿਜ ਨਹੀਂ। ਅਹਿਮ ਸੂਤਰ ਕਹਿੰਦੇ ਆ, ਦੋਸਤਾਨਾ ਮੈਚ ਖੇਡਣ ਵਾਲੇ ਨੇਤਾ ਕਾਂਗਰਸ ਤਰਫੋਂ ਬਠਿੰਡਾ ਤੋਂ ਅਜਿਹੇ ਦੋ ਉਮੀਦਵਾਰਾਂ ਦੀ ਹਮਾਇਤ ਕਰ ਰਹੇ ਨੇ, ਜਿਨ੍ਹਾਂ ਦੇ ਮੈਦਾਨ ਵਿੱਚ ਉਤਰਨ ਨਾਲ ਵਿਰੋਧੀਆਂ ਦਾ ਕੰਮ ਸੌਖਾ ਹੋ ਜਾਣਾ ਹੈ। ਦੋਸਤਾਨਾ ਮੈਚ ਵਿੱਚ ਕਾਂਗਰਸੀ ਖਿਡਾਰੀ ਬਣਨ ਦੀ ਇੱਛਾ ਰੱਖਣ ਵਾਲਾ ਸਾਲ ਵੀਹ ਸੌ ਚੌਦਾਂ ਦੀ ਚੋਣ ਤੋਂ ਸ਼ੱਕ ਦੇ ਦਾਇਰੇ ਵਿੱਚ ਆਇਆ ਖੜ੍ਹਾ ਏ।
ਅਗਰ ਸਾਡਾ ਇਹ ਚੈਨਲ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ, ਤਾਂ ਇਸ ਨੂੰ ਤੁਰੰਤ ਸਕਰੀਨ ਦੇ ਦਿਖਾਏ ਅਨੁਸਾਰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਦੇ ਨਿਸ਼ਾਨ ਨੂੰ ਵੀ ਦਬਾ ਦਿਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਪਤਾ ਲੱਗ ਸਕੇ।
ਗੁਰਦਾਸਪੁਰ ਵਿਖੇ ਮਾਹੌਲ ਤਣਾਅਪੂਰਨ ਬਣਿਆ ਹੋਇਆ ਹੈ ਤੇ ਸ਼ਿਵ ਸੈਨਾ ਬਾਲ ਠਾਕਰੇ ਦੇ ਕਾਰਕੁਨਾਂ ਨੇ ਸਾਰੇ ਸ਼ਹਿਰ ਵਿੱਚ ਰੋਸ ਪ੍ਰਦਰਸ਼ਨ ਕੀਤਾ ਹੈ। ਚੇਤੇ ਰਹੇ ਕਿ ਕੱਲ੍ਹ ਅੱਡਾ ਪੁਰਾਣਾ ਸ਼ਾਲਾ 'ਚ ਤਿੰਨ ਹਥਿਆਰਬੰਦ ਮੁੰਡਿਆਂ ਨੇ ਸ਼ਿਵ ਸੈਨਾ ਬਾਲ ਠਾਕਰੇ ਦੇ ਜ਼ਿਲ੍ਹਾ ਪ੍ਰਧਾਨ ਉਪ ਅਜੇ ਸਲਾਰੀਆ, ਜਿਹੜਾ ਤੇਈ ਸਾਲਾਂ ਦਾ ਸੀ, ਉਸ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਸੀ। ਅਜੇ ਸਲਾਰੀਆ ਆਥਣੇ ਕਰੀਬ ਸਾਢੇ ਸੱਤ ਵਜੇ ਪੁਰਾਣਾ ਸ਼ਾਲਾ ਅੱਡੇ ਤੇ ਖੜ੍ਹਾ ਸੀ ਕਿ ਮੋਟਰਸਾਈਕਲ ਤੇ ਕਾਰ ਤੇ ਆਏ ਤਿੰਨ ਮੁੰਡਿਆਂ ਨੇ ਉਸ ਉੱਪਰ ਗੋਲੀਆਂ ਵਰਾ ਦਿੱਤੀਆਂ ਸਨ। ਅੱਜ ਪੁਲਿਸ ਨੇ ਇਸ ਕਤਲ ਕੇਸ ਵਿੱਚ ਇਹ ਦਾਅਵਾ ਕੀਤਾ ਕਿ ਪੰਜ ਦੋਸ਼ੀ ਨਾਮਜ਼ਦ ਕਰ ਲਏ ਗਏ ਨੇ ਤੇ ਛੇਤੀ ਹੀ ਗ੍ਰਿਫਤਾਰੀ ਵੀ ਕੀਤੀ ਜਾਵੇਗੀ। ਚੰਡੀਗੜ੍ਹ ਤੋਂ ਖਬਰ ਆਈ ਹੈ, ਚੋਣ ਕਮਿਸ਼ਨ ਨੇ ਮੁੱਖ ਮੰਤਰੀਆਂ, ਸੰਸਦ ਮੈਂਬਰਾਂ, ਵਿਧਾਇਕਾਂ ਤੇ ਹੋਰ ਸਿਆਸਤਦਾਨਾਂ ਨੂੰ ਜਲਿਆਂਵਾਲਾ ਬਾਗ ਸਾਕੇ ਦੇ ਸ਼ਤਾਬਦੀ ਸਮਾਗਮਾਂ 'ਚ ਹਿੱਸਾ ਲੈਣ ਦੀ ਇਜਾਜ਼ਤ ਦੇ ਦਿੱਤੀ ਹੈ। ਸੱਤ ਪੜਾਵੀ ਲੋਕ ਸਭਾ ਚੋਣਾਂ ਕਾਰਨ ਲਾਗੂ ਆਦਰਸ਼ ਚੋਣ ਜ਼ਾਬਤੇ ਦੇ ਮੱਦੇਨਜ਼ਰ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਐਸ ਕਰੁਣਾ ਰਾਜੂ ਨੇ ਦੱਸਿਆ ਕਿ ਭਾਰਤ ਦੇ ਚੋਣ ਕਮਿਸ਼ਨ ਨੇ ਇਸ ਸ਼ਰਤ ਉੱਤੇ ਸਮਾਗਮ 'ਚ ਸ਼ਮੂਲੀਅਤ ਦੀ ਪ੍ਰਵਾਨਗੀ ਦਿੱਤੀ ਕਿ ਮੰਤਰੀਆਂ, ਕਾਨੂੰਨ ਘਾੜਿਆਂ ਵੱਲੋਂ ਸਮਾਗਮ ਮੌਕੇ ਕੇਵਲ ਸ਼ਹੀਦਾਂ ਤੇ ਭਾਰਤ ਬਾਰੇ ਗੱਲ ਕੀਤੀ ਜਾਏ। ਕਿਸੇ ਵੀ ਸੂਰਤ ਵਿੱਚ ਇਸ ਸਮਾਗਮ ਮੌਕੇ ਸਿਆਸੀ ਪ੍ਰਚਾਰ ਬਿਲਕੁਲ ਨਹੀਂ ਕੀਤਾ ਜਾਏਗਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵਿਰੋਧੀ ਪਾਰਟੀਆਂ ਉੱਤੇ ਦੋਸ਼ ਲਾਏ ਤੇ ਕਿਹਾ ਕਿ ਉਹਨਾਂ ਨੂੰ ਸੱਤਾ ਤੋਂ ਲਾਂਭੇ ਕਰਕੇ ਕੁਨਬੇ ਦੀ ਸਿਆਸਤ ਨੂੰ ਉਤਸ਼ਾਹਤ ਕਰਨਾ ਚਾਹੁੰਦੀਆਂ ਇਹ ਪਾਰਟੀਆਂ। ਪੱਛਮੀ ਉੱਤਰ ਪ੍ਰਦੇਸ਼ 'ਚ ਰੈਲੀ, ਜਿੱਥੇ ਪਹਿਲੇ ਪੜਾਅ ਤਹਿਤ ਗਿਆਰਾਂ ਅਪ੍ਰੈਲ ਨੂੰ ਵੋਟਾਂ ਪੈਣਗੀਆਂ, ਉਸ ਨੂੰ ਸੰਬੋਧਨ ਕਰਦਿਆਂ ਮੋਦੀ ਨੇ ਕਿਹਾ ਕਿ ਉਹ ਪਛੜੀਆਂ ਜਾਤਾਂ ਦੀ ਭਲਾਈ ਦੇ ਖਿਲਾਫ ਹੈ, ਯਾਨੀ ਕਾਂਗਰਸ, ਅਤੇ ਉਹ ਉਹਨਾਂ ਦੇ ਚੋਣ ਮਨੋਰਥ ਨੂੰ ਢਕੌਸਲਾ ਪੱਤਰ ਯਾਨੀ ਢੋਂਗ ਪੱਤਰ ਕਰਾਰ ਦਿੱਤਾ। ਪੁਣੇ ਤੋਂ ਖਬਰਾਂ, ਕਾਂਗਰਸ ਪ੍ਰਧਾਨ ਰਾਹੁਲ ਗਾਂਧੀ ਨੇ ਕਿਹਾ ਕਿ ਉਹਨਾਂ ਦੀ ਪਾਰਟੀ ਦਾ ਮੈਨੀਫੈਸਟੋ ਭਾਰਤ ਦੇ ਲੋਕਾਂ ਦੀ ਸੋਚ ਦਾ ਪ੍ਰਗਟਾਵਾ ਹੈ। ਉਹਨਾਂ ਗਰੀਬ ਤਬਕੇ ਦੀ ਨਿਆਂ ਜਾਂ ਘੱਟੋ ਘੱਟ ਆਮਦਨ ਗਰੰਟੀ ਸਕੀਮ ਦਾ ਬੋਝ ਮੱਧ ਵਰਗ ਤੇ ਪੈਣ ਦੇ ਖਦਸ਼ੇ ਨੂੰ ਰੱਦ ਕਰ ਦਿੱਤਾ। ਰਾਹੁਲ ਗਾਂਧੀ ਨੇ ਕਿਹਾ ਕਿ ਇਸ ਸਕੀਮ ਨਾਲ ਪੱਚੀ ਕਰੋੜ ਲੋਕਾਂ ਨੂੰ ਫਾਇਦਾ ਹੋਵੇਗਾ। ਅੱਜ ਨਰਿੰਦਰ ਮੋਦੀ ਨੇ ਤਿੰਨ ਰੈਲੀਆਂ ਨੂੰ ਸੰਬੋਧਨ ਕੀਤਾ ਹੈ।
ਨਵੀਂ ਦਿੱਲੀ ਤੇ ਇੰਦੌਰ ਤੋਂ ਰਲੀ ਮਿਲੀ ਖਬਰ, ਭਾਜਪਾ ਵੱਲੋਂ ਚੋਣ ਮੈਦਾਨ 'ਚ ਉਤਾਰਨ ਲਈ ਵਿਖਾਈ ਜਾ ਰਹੀ ਦੁਚਿੱਤੀ ਦਰਮਿਆਨ ਲੋਕ ਸਭਾ ਸਪੀਕਰ ਤੇ ਇੰਦੌਰ ਤੋਂ ਅੱਠ ਵਾਰੀ ਸੰਸਦ ਮੈਂਬਰ ਰਹੀ ਸੁਮਿਤਰਾ ਮਹਾਜਨ ਨੇ ਕਿਹਾ ਕਿ ਉਹ ਆਗਾਮੀ ਲੋਕ ਸਭਾ ਚੋਣਾਂ ਨਹੀਂ ਲੜਨਗੇ। ਸੁਮਿਤਰਾ ਨਾਰਾਜ਼ ਦੱਸੇ ਜਾਂਦੇ ਨੇ।